ਤੇਰੀ ਕੀ ਗੱਲ ਹੋਈ ਹੈ, ਮੈਨੂੰ ਦੱਸ।
ਐਪ ਨਾਲ ਮੇਰੀ ਗੱਲ ਹੋਈ ਆ, ਕਾਗਜ਼ ਪੱਕੇ ਹੋਏ ਨੇ, ਕਚਹਿਰੀਆਂ ਦੇ ਵਿੱਚ ਕਾਗਜ਼ ਹੋਏ ਨੇ, 1,15,000 ਦੀ।
ਕਾਗਜ਼ ਕਰਾਇਆ ਤੇਰੇ ਨਾਲ?
1,15,000 ਦੀ ਜੌਬ ਆ ਮੇਰੀ।
ਸਾਡੇ ਜੌਬ, ਸਾਡੇ ਕਿੱਥੇ ਜੌਬ, ਕਿੱਥੇ ਜੌਬ, ਕੀ ਜੌਬ?
ਤੇ ਮੈਂ ਜੌਬ ਕਰਨ ਆਇਆ।
ਸਾਡੇ ਜੌਬਾਂ ਜੁਬਾਂ ਨਹੀਂ ਹੁੰਦੀਆਂ ਪੁੱਤ, ਕਿਹੜਾ ਜੌਬਾਂ ਸਾਡੇ?
ਓਏ ਅਣਪੜ੍ਹ ਢੋਲਿਆ, ਤੁਹਾਨੂੰ ਨੌਕਰੀ ਦੀ ਲੋੜ ਸੀ?
ਹਾਂ।
ਉਹ ਮੈਂ ਆ।
ਉਹ ਜਾ ਸੌਰੀ ਦਾ ਸਾਡਾ, ਤੂੰ ਇੱਥੇ ਡਰਾ ਕੇ ਹੀ ਛੱਡਿਆ ਪਿਆ, ਦੂਛਣੀ ਕਰਤਾ ਸਾਡਾ। ਐ ਕਢਾਇਆ ਪਿਆ ਤੇਰਾ, ਜਾਂ ਮੰਜਾ ਲੈ ਗਿਆ ਚੱਕ ਕੇ ਜਾ ਕੇ।
ਹੈਲੋ।
ਹਾਂ।
ਮੰਜਾ ਮੈਂ ਨਹੀਂ ਲੈ ਕੇ ਆਉਂਦਾ। ਆਹ ਦੋ ਬੇਲਣ ਫਿਰਦੀਆਂ ਨੇ, ਇਹਨਾਂ ਨੂੰ ਕਹਿ।
ਦੇਖੀ ਲੈ, ਕਹਿੰਦਾ ਮੰਜਾ ਚੱਕ ਕੇ ਲਿਆਉਣਗੀਆਂ ਬੇਲਣਾ, ਬੇਲਣਾ ਦੱਸਦਾ ਲੈ।
ਬੇ ਨਹੀਂ, ਕੋਈ ਨਾ, ਇਹ ਨਾ ਬੰਦਿਆਂ ਤੋਂ ਨਹੀਂ ਸਿੱਧਾ ਹੋਣਾ, ਇਹਨੂੰ ਤਾਂ ਆਪਾਂ ਹੀ ਸਿੱਧਾ ਕਰਾਂਗੇ। ਜੇ ਨਾ ਇਹ ਤੋਂ ਘਰ ਦੇ ਕੰਮ ਕਰਾਏ ਨਾ, ਇਹ ਵੀ ਬੰਦਾ ਕੀ ਯਾਦ ਰੱਖੂਗਾ।
ਚਾਹ ਹੁਣ ਮੈਂ ਵੀ ਨਹੀਂ ਬਣਾ ਕੇ ਦਿੰਦੀ।
ਚਾਹ ਮੈਂ ਵੀ ਨਹੀਂ ਬਣਾਉਂਦੀ।
ਹਾਂ।
ਇਹਨੂੰ ਤਾਂ ਆਪਾਂ ਪਿਆਵਾਂਗੇ ਬੁਕਣਾ।
ਜਾ ਤੂੰ ਮੇਰੀ ਗੱਲ ਸੁਣ, ਤੂੰ ਮੰਜਾ ਲਿਆ ਚੱਕ ਕੇ, ਬਹਿ ਕੇ ਗੱਲ ਕਰਦੇ ਆ।
ਮੰਜਾ ਮੈਂ ਕਿਉਂ ਲਿਆਵਾਂ? ਮੈਂ ਨੌਕਰ ਆ?